ਪੰਜਾਬ ਹੈਡਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਗੁਰਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ ਪੰਜਾਬ ਹੈਡਲਾਈਨ। ਸੋ ਦਰਸ਼ਕੋ, ਅਸੀਂ ਇਸ ਟਾਈਮ ਮੌਜੂਦ ਆ ਜੀ ਜਲੰਧਰ ਦੇ ਮਾਡਲ ਟਾਊਨ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦਿਖਾ ਰਹੇ ਸੀ ਕਿ ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਇੱਥੇ ਦੇ ਰੋਂਗ ਪਾਰਕਿੰਗ ਦੇ ਵਿੱਚ ਗੱਡੀਆਂ ਖੜ੍ਹੀਆਂ ਕੀਤੀਆਂ ਗਈਆਂ ਨੇ। ਜਿਹੜਾ ਕਿ ਤੁਹਾਨੂੰ ਦੱਸ ਦਿੰਦੇ ਕਿ ਕਿਸ ਤਰ੍ਹਾਂ ਜਿਹੜਾ ਕਿ ਸੜਕ ਦਾ ਪੂਰਾ ਕਿ ਜਿਹੜਾ ਕਿ ਜਾਮ ਲੱਗਾ ਹੋਇਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ, ਉਹਨਾਂ ਉੱਪਰ ਜਿਹੜਾ ਕਿ ਕੀ ਐਕਸ਼ਨ ਲੈਂਦੀ ਹੈ, ਹੁਣੀ ਆਪਾਂ ਗੱਲਬਾਤ ਕਰਾਂਗੇ ਟ੍ਰੈਫਿਕ ਪੁਲਿਸ ਵਾਲਿਆਂ ਨਾਲ, ਜਿਹੜਾ ਕਿ ਪਹੁੰਚ ਚੁੱਕੀ ਹੈ ਮੌਕੇ ਤੇ। ਸੋ ਦੇਖਦੇ ਆ ਕਿ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਹਾਂ, ਟ੍ਰੈਫਿਕ ਪੁਲਿਸ ਦੇ ਜਿਹੜੇ ਕਿ ਮੁਲਾਜ਼ਮ ਪਹੁੰਚ ਚੁੱਕੇ ਨੇ। ਹੋਰ ਭਾਜੀ, ਕੀ ਹਾਲ ਚਾਲ ਹੈ ਸਰ? ਸਰ, ਜਿਸ ਤਰ੍ਹਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਰੋਂਗ ਪਾਰਕਿੰਗ ਦੇ ਵਿੱਚ ਲੋਕਾਂ ਨੇ ਸੜਕਾਂ ਤੇ ਕਬਜ਼ਾ ਕੀਤਾ ਹੋਇਆ, ਕਿ ਤੁਸੀਂ ਪਹਿਲਾਂ ਵੀ ਇੱਦਾਂ ਗੇੜਾ ਮਾਰਦੇ ਹੋ ਕਿ ਫਸਟ ਟਾਈਮ ਇੱਧਰ ਆਏ ਹੋ?
ਨਹੀਂ ਸਰ, ਸਾਡਾ ਏਰੀਆ ਆ, ਅਸੀਂ ਮਾਰਦੇ ਹਾਂ, ਅੱਗੇ ਵੀ ਮਾਰਦੇ ਹਾਂ ਜੀ।
ਸਰ, ਇਹ ਹਾਲਾਤ ਤੇ ਵੈਸੇ ਰੋਜ਼ ਹੀ ਇੱਦਾਂ ਦੇ ਰਹਿੰਦੇ ਨੇ, ਤੁਹਾਨੂੰ ਪਤਾ ਨਹੀਂ?
ਇਹ ਸਟਿੱਕਰ ਚਲਾਨ ਕੱਟੂਗਾ ਜੀ ਮੈਂ ਹੁਣ ਇਹਨਾਂ ਦੇ।
ਸੋ ਟ੍ਰੈਫਿਕ ਪੁਲਿਸ ਜਿਹੜਾ ਕਿ ਮੁਲਾਜ਼ਮ ਪਹੁੰਚ ਚੁੱਕੇ ਨੇ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਹੁਣ ਇਹਨਾਂ ਦੇ ਜਿਹੜੇ ਕਿ ਰੋਂਗ ਪਾਰਕਿੰਗ ਲੱਗੀਆਂ ਗੱਡੀਆਂ ਨੇ, ਕਿਉਂਕਿ ਇਹਨਾਂ ਕਰਕੇ ਕਾਫੀ ਜ਼ਿਆਦਾ ਜਿਹੜਾ ਕਿ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਕਿ ਆਵਾਜਾਈ ਨੂੰ ਜਿਹੜਾ ਕਿ ਸਾਹਮਣਾ ਕਰਨਾ ਪੈਂਦਾ ਹੈ। ਸੋ ਮੌਕੇ ਤੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਪਹੁੰਚ ਚੁੱਕੇ ਨੇ, ਦੇਖਦੇ ਨੇ ਹੁਣ ਕੀ ਕਾਰਵਾਈ ਕਰਦੇ ਨੇ। ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਅਤੇ ਪੀਸੀਆਰ ਟੀਮ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਸਤਨਾਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸੋ ਦੇਖਦੇ ਹਾਂ ਕਿ ਜਿਹੜਾ ਰੋਂਗ ਪਾਰਕਿੰਗ ਦੇ ਵਿੱਚ ਜਿਹੜੀਆਂ ਕਿ ਗੱਡੀਆਂ ਲੱਗੀਆਂ ਹੋਈਆਂ ਨੇ।
ਸ਼੍ਰੀਮਾਨ ਜੀ, ਜਿੰਨੀਆਂ ਵੀ ਰੋਡ ਤੇ ਗੱਡੀਆਂ ਲੱਗੀਆਂ ਆ, ਬਰਾਏ ਮਿਹਰਬਾਨੀ ਕਰਕੇ ਇਹਨੂੰ ਪਾਰਕਿੰਗ ਕਰੋ। ਆਮ ਜਨਤਾ ਨੂੰ ਪਰੇਸ਼ਾਨੀ ਆਉਂਦੀ ਆ।
ਮੈਡਮ, ਇਹ ਤੁਹਾਡੀ ਸ਼ਾਪ ਹੈ ਜੀ, ਇਹ ਦੀਪਕ ਮੈਡੀਕੋਸ?
ਨਹੀਂ, ਨਹੀਂ, ਮੈਂ ਕਿਹਾ ਨਹੀਂ, ਨਹੀਂ, ਕਜ਼ਨ।
ਤੁਸੀਂ ਕਹਿ ਰਹੇ ਹੋ ਆਪਣੀ ਸ਼ਾਪ ਹੈ? ਤੁਹਾਡੀ ਕਜ਼ਨ ਦੀ ਹੈ?
ਨਹੀਂ, ਨਹੀਂ।
ਮੈਡਮ, ਇਹ ਅਗਰ ਸ਼ਾਪ ਆਪਣੀ ਹੈ ਤੇ ਕਹਿਣ ਦਾ ਮਤਲਬ ਹੈ ਸੜਕ ਤੇ ਰੋਂਗ ਪਾਰਕਿੰਗ ਗੱਡੀਆਂ ਲਗਾ ਦੋਗੇ ਮੈਮ?
ਮੈਂ ਕਦੋਂ ਕਿਹਾ? ਮੈਂ ਕਹਿ ਰਹੀ ਹਾਂ ਦਵਾਈ ਲੈਣ ਗਏ ਸੀ।
ਟ੍ਰੈਫਿਕ ਵੱਲੋਂ। ਸੋ ਸਾਡੇ ਨਾਲ ਟ੍ਰੈਫਿਕ ਦੇ ਜਿਹੜੇ ਕਿ ਜ਼ੋਨ ਇੰਚਾਰਜ ਸ਼੍ਰੀ ਸਤਨਾਮ ਸਿੰਘ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਟ੍ਰੈਫਿਕ ਨੂੰ ਲੈ ਕੇ ਜਿਹੜਾ ਕਿ ਕੁਝ ਸਮੱਸਿਆ ਆ ਰਹੀ ਸੀ, ਗੱਡੀਆਂ ਜਿਹੜੀਆਂ ਰੋਂਗ ਪਾਰਕਿੰਗ 'ਚ ਲੱਗੀਆਂ ਸੀ, ਜਿਸ ਕਰਕੇ ਇਹਨਾਂ ਨਾਲ ਸੰਪਰਕ ਕੀਤਾ ਗਿਆ ਤਾਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਕਿ ਮੌਕੇ ਤੇ ਜਿਹੜੇ ਕਿ ਟ੍ਰੈਫਿਕ ਪੁਲਿਸ ਦੇ ਜ਼ੋਨ ਇੰਚਾਰਜ ਸਤਨਾਮ ਸਿੰਘ ਜੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਸੀਂ ਮੌਕੇ ਤੇ ਆ ਕੇ ਤਸਵੀਰਾਂ ਦੇ ਵਿੱਚ ਦੇਖਿਆ ਕਿਸ ਤਰ੍ਹਾਂ ਜਿਹੜੇ ਕਿ ਰੋਂਗ ਪਾਰਕਿੰਗ ਦੇ ਵਿੱਚ ਗੱਡੀਆਂ ਲਗਾਈਆਂ ਗਈਆਂ। ਸਰ, ਕਿੰਨੇ ਕੁ ਚਲਾਨ ਕਰ ਚੁੱਕੇ ਤੁਸੀਂ?
ਸਿਰਫ ਮੈਂ ਇਸ ਵੇਲੇ ਦੋ ਚਲਾਨ ਕੀਤੇ ਆ ਜੀ, ਸਿਰਫ ਦੋ ਗੱਡੀਆਂ ਦੇ। ਬਾਕੀ ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਇਹਨਾਂ ਨੂੰ ਸਮਝਾਇਆ ਵੀ ਇਸ ਰੋਡ ਦੇ ਉੱਤੇ ਕੋਈ ਗੱਡੀ ਪਾਰਕਿੰਗ ਨਹੀਂ ਕਰਨੀ। ਜਿਨ੍ਹਾਂ ਨੇ ਗੱਡੀਆਂ ਮੂਵ ਕਰ ਲਈਆਂ, ਉਹਨਾਂ ਨੂੰ ਤੋਰ ਦਿੱਤਾ ਗਿਆ ਵੀ ਬਾਕੀ ਜਿਹੜੇ ਨਹੀਂ ਹੋਏ, ਉਹਨਾਂ ਦੇ ਗੱਡੀਆਂ ਨੇ ਨਹੀਂ ਹੁੰਦੇ।
ਸਰ, ਜਿਹੜੀਆਂ ਉਸ ਚੌਂਕ ਦੇ ਵਿੱਚ ਗੱਡੀਆਂ ਰੋਂਗ ਪਾਰਕਿੰਗ ਦੇ ਵਿੱਚ ਖੜ੍ਹੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਕਿੰਨੀਆਂ ਗੱਡੀਆਂ ਦੇ ਚਲਾਨ ਕੀਤੇ?
ਦੋ ਗੱਡੀਆਂ ਦੇ ਸਿਰਫ ਚਲਾਨ ਕੀਤੇ ਜੀ।
ਦੋ ਗੱਡੀਆਂ ਦੇ ਚਲਾਨ ਕੀਤੇ ਨੇ?
ਚਲਾਨ ਕੀਤੇ ਆ ਮੈਂ 100।
ਸਰ, ਇਹ ਹਾਲਾਤ ਜਿਹੜੇ ਮਾਡਲ ਟਾਊਨ ਨੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਹਾਲਾਤ ਨੇ ਰੋਜ਼ ਹੀ ਇੱਦਾਂ ਰਹਿੰਦੇ ਨੇ। ਸਰ, ਇਹਦਾ ਕੀ ਕਾਰਨ ਹੈ?
ਕਾਰਨ ਹੈ ਜੀ, ਮੈਂ ਤੁਹਾਡੇ ਮੀਡੀਆ ਰਾਹੀਂ ਪਬਲਿਕ ਨੂੰ ਵੀ ਇਹ ਕਹਿਣਾ ਚਾਹੁੰਦਾ, ਦੱਸਣਾ ਚਾਹੁੰਦਾ ਵੀ ਇੱਕ ਟ੍ਰੈਫਿਕ ਦਾ ਸਹਿਯੋਗ ਦਿਓ, ਗੱਡੀ ਨੂੰ ਹਮੇਸ਼ਾ ਆਪਣੀ ਪਾਰਕਿੰਗ ਦੇ ਵਿੱਚ ਗੱਡੀ ਲਾਓ। ਬਹੁਤ ਸਾਰੇ ਲੋਕ ਆ, ਪੜ੍ਹਿਆ ਲਿਖਿਆ ਦਾ ਇਲਾਕਾ ਹੈਗਾ, ਇਹ ਰੋਡ ਦੇ ਉੱਤੇ ਗੱਡੀ ਪਾਰਕਿੰਗ ਕਰਕੇ ਚਲੇ ਜਾਂਦੇ ਨੇ। ਦੁਕਾਨਾਂ ਆ, ਦੁਕਾਨਾਂ ਦੇ ਵਿੱਚੋਂ ਸਮਾਨ ਪਰਚੇਜ਼ ਕਰਨ ਵਾਸਤੇ ਚਲੇ ਜਾਂਦੇ ਆ। ਪਰ ਲੇਕਿਨ ਤੁਹਾਡੇ ਮੀਡੀਆ ਰਾਹੀਂ ਮੈਂ ਇਹਨੂੰ ਪਬਲਿਕ ਨੂੰ ਦੱਸਣਾ ਚਾਹੁੰਦਾ ਵੀ ਰੋਡ ਦੇ ਉੱਤੇ ਕੋਈ ਵੀ ਗੱਡੀ ਪਾਰਕਿੰਗ ਨਾ ਕਰੋ। ਕੋਈ ਵੀ ਹੋ ਸਕਦਾ ਮਰੀਜ਼ ਹੋਵੇ ਇਸ ਲਾਈਨ ਦੇ ਵਿੱਚ ਰੋਡ ਦੇ ਉੱਤੇ ਚੱਲਦਾ ਤੇ ਸੋ ਕਿਰਪਾ ਕਰਕੇ ਇਸ ਰੋਡ ਤੇ ਮੇਰੀ ਇਸ ਵੇਲੇ ਜਿਹੜੀ ਪੀਸੀਆਰ ਹੈ, ਜਿਹੜੀ ਪੀਸੀਆਰ ਦੀ ਗੱਡੀ ਆ, ਉਹਨੂੰ ਵੀ ਮੈਂ ਮੂਵ ਕਰਾਇਆ। ਮੈਂ 112 ਦੀ ਕਾਲ ਤੇ ਗਿਆ ਸੀਗਾ, ਨਾਲ ਹੀ ਤੁਰੰਤ ਉਹ ਤੋਂ ਬਾਅਦ ਮੈਂ ਇੱਥੇ ਆ ਗਿਆ।
ਕਿਉਂਕਿ ਕੁਝ ਨਾ ਕੁਝ ਕਈ ਵਾਰ ਇਹ ਵੀ ਕਾਰਨ ਹੋ ਸਕਦਾ ਕਿਉਂਕਿ ਉਹਨਾਂ ਨੂੰ ਡਰ ਨਹੀਂ ਹੈਗਾ ਕਿਸੇ ਤਰ੍ਹਾਂ ਦਾ, ਕਿਉਂਕਿ ਉਹਨਾਂ ਦੇ ਚਲਾਨ ਹੀ ਨਹੀਂ ਕੀਤੇ ਜਾਂਦੇ ਸਰ, ਇਸ ਕਰਕੇ ਵੀ ਹੋ ਸਕਦਾ।
ਦੇਖੋ ਜੀ, ਅਸੀਂ ਚਲਾਨ ਨਾਲੋਂ ਜ਼ਿਆਦਾ ਬੈਟਰ ਦੱਸਦੇ ਵੀ ਇਹਨਾਂ ਦੀ ਟੋ ਕੀਤੀ ਜਾਵੇ ਗੱਡੀ ਮੇਰੀ।
ਕਿਉਂਕਿ ਰੋਜ਼ ਹੀ ਇਹ ਹਾਲਾਤ ਰਹਿੰਦੇ ਨੇ। ਸਰ, ਤੁਹਾਡੇ ਜਾਣ ਤੋਂ 10-15 ਮਿੰਟ ਬਾਅਦ ਹੀ ਫਿਰ ਇਹੀ ਹਾਲਾਤ ਬਣ ਜਾਂਦੇ ਨੇ, ਕੀ ਤੁਹਾਨੂੰ ਇਸ ਚੀਜ਼ ਦਾ ਪਤਾ?
ਦੇਖੋ ਜੀ, ਹਾਲਾਤ ਤਾਂ ਬਣਦੇ। ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਵੀ ਸਾਡੀ ਜਿਹੜੀ ਹੈ, ਮੈਂ ਆਪਣੀ ਅਸੀਂ ਡਿਊਟੀ
ਕੀ ਆਪਾਂ ਦੁਕਾਨਦਾਰਾਂ ਨੂੰ ਇਹ ਚੀਜ਼ ਸਮਝਾ ਸਕਦੇ ਕਿ ਤੁਹਾਡੇ ਦੁਕਾਨਦਾਰਾਂ ਨੂੰ ਸਮਝਾ ਸਕਦੇ ਕਿ ਆਪਣੀ ਦੁਕਾਨ ਦੇ ਬਾਹਰ ਨੋ ਪਾਰਕਿੰਗ ਦਾ ਜਾਂ ਕੁਛ ਇੱਦਾਂ ਦਾ ਬੋਰਡ ਲਗਾ ਦਿੱਤਾ ਜਾਵੇ ਜਾਂ ਜਿੱਥੇ ਗੱਡੀਆਂ ਪਾਰਕ?
ਉਹ ਜੀ ਸਾਡੇ ਤੇ ਐਲੀਗੇਸ਼ਨ ਲਾਉਂਦੇ ਆ ਜੀ, ਸਾਡੇ ਦੁਕਾਨ ਤੇ ਜਿਹੜਾ ਹੈ ਸਮਾਨ ਖਰੀਦਣ ਤੋਂ ਮਨਾ ਕਰਦੇ, ਸਾਡੀ ਗਾਹਕੀ ਨੂੰ ਫਰਕ ਪੈਂਦਾ ਜੀ। ਇਹ
ਗਾਹਕੀ ਨੂੰ ਫਰਕ, ਇੱਕ ਪਾਰਕਿੰਗ ਨਹੀਂ, ਮਾਡਲ ਟਾਊਨ ਦੇ ਵਿੱਚ ਕੋਈ ਪਾਰਕਿੰਗ ਨਹੀਂ ਬਣਾਈ ਗਈ ਗੱਡੀਆਂ ਵਾਸਤੇ?
ਨਹੀਂ, ਪਾਰਕਿੰਗ ਬਣਾਈ ਹੈ ਜੀ, ਪਾਰਕਿੰਗ ਦੇ ਵਿੱਚ ਗੱਡੀ ਪਾਰਕਿੰਗ।
ਕਿਉਂ ਲੋਕ ਸਰ ਗੱਡੀਆਂ ਪਾਰਕ ਕਰ ਦਿੰਦੇ ਨੇ?
ਚੱਲਣਾ ਆਪਣੇ ਆਪ ਨੂੰ ਬੇਇੱਜ਼ਤੀ ਮਹਿਸੂਸ ਕਰਦੇ ਆ ਜੀ।
ਸਰ, ਹੋਰ ਬੜੀ ਸਮੱਸਿਆ ਆਉਂਦੀ ਹੈ ਕਿ ਜਿਹੜੇ ਫੁੱਟਪਾਥ ਨੇ, ਫੁੱਟਪਾਥ ਦੇ ਉੱਪਰ ਜਿਹੜੇ ਕਿ ਲੋਕਾਂ ਦੇ ਪੈਦਲ ਚੱਲਣ ਵਾਸਤੇ ਜਿਹੜੇ ਕਿ ਫੁੱਟਪਾਥ ਬਣੇ ਨੇ, ਪਰ ਕੁਝ ਲੋਕ ਜਿਹੜੇ ਪ੍ਰਵਾਸੀ ਲੋਕ ਨੇ ਉੱਥੇ ਰੇਹੜੀਆਂ ਬਣਾ ਲੈਂਦੇ ਨੇ ਜਾਂ ਕੁਝ ਖਾਣ ਪੀਣ ਦਾ ਜਿਹੜਾ ਕਿ ਕਬਜ਼ਾ ਕੀਤਾ ਹੋਇਆ ਬੜਾ, ਇਹ ਜਿਹੜੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਸਰ ਇਹ ਮਾਡਲ ਟਾਊਨ ਦੇ ਵਿੱਚ।
ਅਸੀਂ ਉਹ ਹਟਾ ਰਹੇ ਹਾਂ ਜੀ, ਉਹਨਾਂ ਨੂੰ ਨੋਟਿਸ ਦੇ ਰਹੇ ਹਾਂ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ ਰਹੇ ਹਾਂ ਜੀ। ਪਹਿਲਾਂ ਉਹਨਾਂ ਨੂੰ ਵਾਰਨਿੰਗ ਦਿੰਦੇ, ਉਹ ਤੋਂ ਬਾਅਦ ਨੋਟਿਸ ਦਿੰਦੇ ਰਿਟਨ ਦੇ ਵਿੱਚ। 188, ਅਗਰ ਉਹ ਨਹੀਂ ਮੰਨਦਾ ਤਾਂ 188 ਦਾ ਪਰਚਾ ਦਰਜ ਕੀਤਾ ਜਾਂਦਾ ਜੀ।
ਜਿਹੜੇ ਦੁਕਾਨਦਾਰ ਫੁੱਟਪਾਥ ਦੇ ਉੱਪਰ ਜਿਹੜਾ ਕਿ ਦੁਕਾਨਾਂ ਵਗੈਰਾ ਲਗਾ ਕੇ
ਹਾਂਜੀ, ਜਿਹੜੇ ਦੁਕਾਨਾਂ ਦੇ ਉੱਤੇ, ਫੁੱਟਪਾਥ ਦੇ ਉੱਤੇ ਦੁਕਾਨਾਂ ਲਾਉਂਦੇ, ਪਹਿਲਾਂ ਉਹਨਾਂ ਨੂੰ ਵਾਰਨਿੰਗ ਦਿੰਦੇ ਆ, ਫਿਰ ਉਹ ਤੋਂ ਬਾਅਦ ਨੋਟਿਸ ਦਿੰਦੇ, ਨੋਟਿਸ ਤੋਂ ਬਾਅਦ 188 ਦੀ ਕਾਰਵਾਈ ਕਰਦੇ ਆ।
ਧੰਨਵਾਦ ਸਰ। ਸੋ ਇਹ ਸੀ ਸਾਡੇ ਨਾਲ ਜਿਹੜੇ ਕਿ ਜ਼ੋਨ ਇੰਚਾਰਜ, ਟ੍ਰੈਫਿਕ ਦੇ ਜਿਹੜੇ ਕਿ ਜ਼ੋਨ ਇੰਚਾਰਜ ਸ੍ਰੀ ਸਤਨਾਮ ਸਿੰਘ ਜੀ, ਜਿਹੜੇ ਕਿ ਮੌਕੇ ਤੇ ਆਏ ਸੀਗੇ ਔਰ ਆਉਣ ਤੋਂ ਬਾਅਦ ਜਿਹੜਾ ਕਿ ਕਾਫੀ ਗੱਡੀਆਂ ਤੇ ਉਹਨਾਂ ਨੇ ਜਿਹੜਾ ਕਿ ਚਲਾਨ ਵੀ ਕੀਤੇ ਨੇ। ਹੁਣ ਦੇਖਾਂਗੇ ਜਿਹੜਾ ਕਿ ਹੋਰ ਵੀ ਕਿੰਨੀਆਂ ਗੱਡੀਆਂ ਦੇ ਜਿਹੜਾ ਕਿ ਸਟਿੱਕਰ ਚਲਾਨ ਜਿਹੜੇ ਕਿ ਕੀਤੇ ਜਾਂਦੇ ਨੇ।